ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਲਾਉਣ ਆਏ ਆ ਫੋਗਰ ਸਿਸਟਮ। ਫੋਗਰ ਸਿਸਟਮ ਲਾਉਣ ਆਏ ਆ ਜੀ ਡੱਗੋ ਰੋਮਾਣਾ, ਜ਼ਿਲ੍ਹਾ ਫਰੀਦਕੋਟ। ਤੇ ਕਰੋ ਫਿਰ ਪ੍ਰੈਸ਼ਰ ਚੈੱਕ ਤੇ ਕੀ ਮਾਹੌਲ ਬਣਿਆ ਪਿਆ ਤੁਸੀਂ ਆਪ ਹੀ ਦੇਖ ਲਓ। ਪੂਰਾ ਚਿੱਲ ਮਾਹੌਲ ਆ ਇੱਥੇ ਤੇ ਪੂਰਾ ਹੀ ਐ ਫੋਗ ਬਣ ਰਹੀ ਹੈ। ਤੇ 20 ਨਿਊਜ਼ਲਾਂ ਦਾ ਸੈੱਟ ਲੱਗਿਆ ਬਾਈ ਦਾ, 60 ਫੁੱਟ ਸ਼ੈੱਡ ਸੀਗਾ ਇੱਥੇ। ਤੇ ਪ੍ਰੈਸ਼ਰ ਤੁਸੀਂ ਚੈੱਕ ਆਪੇ ਹੀ ਕਰ ਸਕਦੇ ਹੋ, ਤੁਹਾਨੂੰ ਦਿਖਾ ਦਿੰਨੇ ਆ। ਇਸ ਤਰੀਕੇ ਨਾਲ ਪ੍ਰੈਸ਼ਰ। ਨੂੰ ਫੋਗਰ ਸਿਸਟਮ ਚੈੱਕ ਕਰੋ, ਪ੍ਰੈਸ਼ਰ ਕਿਵੇਂ ਆ। ਐ ਪੂਰੀ ਵਧੀਆ ਸੈੱਲ ਬਣਾ ਰਿਹਾ ਥੱਲੇ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਲੱਗਿਆ ਫਿਰ ਸਿਸਟਮ ਆਪਣਾ ਬਾਈ ਇਹ?
ਨਹੀਂ, ਵਧੀਆ ਬਈ, ਨਜ਼ਾਰਾ ਹੀ ਆ ਗਿਆ ਉਹਦਾ।
ਤੇ ਪੂਰਾ ਵਧੀਆ ਮਾਹੌਲ ਬਣਿਆ ਮੇਰੇ ਹਿਸਾਬ ਨਾਲ ਬਾਈ, ਹਨਾ?
ਹਾਂ।
ਚਿੱਕੜ ਵੀ ਨਹੀਂ ਹੋ ਰਿਹਾ ਤੇ ਧੁੰਦ ਵੇਖ ਲਾ ਹਨਾ ਬਾਈ, ਸ਼ਿਮਲਾ ਹੀ ਬਣਿਆ ਪਿਆ।
ਨਹੀਂ ਹੋ ਰਿਹਾ। ਹਾਂ, ਨਹੀਂ ਵਧੀਆ। ਧੁੰਦ ਹੀ ਬਣਦੀ ਹੈ ਬਈ, ਵਧੀਆ ਹੈ ਤਾਂ ਯਾਰ।
ਤੇ ਕੀ ਕੀ ਆਣਾ ਚਾਹੁੰਦੇ ਬਈ ਫਿਰ ਆਪਣੇ ਜਿਹੜੇ ਕਿਸਾਨ ਭਰਾ ਪਸ਼ੂਆਂ ਦਾ ਆਪਣੇ ਫਾਰਮ ਦਾ ਕੰਮ ਕਰਦੇ ਆ, ਡੇਅਰੀ ਫਾਰਮਾਂ ਦਾ?
ਬਾ ਇਹ ਲਵਾ ਲੈਣ ਚੰਗਾ, ਗਰਮੀ ਤੋਂ ਰਾਹਤ ਮਿਲੂਗੀ। ਫੁਹਾਰਿਆਂ ਨਾਲੋਂ ਮੇਰੇ ਹਿਸਾਬ ਨਾਲ ਨਿਊਜ਼ ਨਾਲ ਠੀਕ ਰਹਿੰਦੇ ਆ।
ਹਾਂ,
ਹਾਂ, ਬੈਸਟ ਆ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਯਾਰ।
ਤੇ ਬਾਕੀ ਐਂ ਬਈ ਪਸ਼ੂ ਬਿਮਾਰੀ ਤੋਂ ਵੀ ਬਚਦਾ, ਬਿਮਾਰ ਨਹੀਂ ਹੁੰਦਾ ਪਸ਼ੂ ਹਨਾ।
ਹਾਂ। ਬਹੁਤ ਵਧੀਆ ਸਿਸਟਮ ਆ ਯਾਰ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਈ।
ਤੇ ਹਾਂ, ਕੰਮ ਪਸੰਦ ਆਇਆ ਬਈ ਆਪਣਾ?
ਹਾਂ। ਹਾਂ, ਨਹੀਂ ਨਹੀਂ, ਬਹੁਤ ਵਧੀਆ ਬਈ।
ਤੇ ਦੋਸਤੋ, ਵੀਡੀਓ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਵੀ ਦੋਸਤ ਆਪਣੇ ਤੋਂ ਇਹ ਸੇਵਾਵਾਂ ਲੈਣੀਆਂ ਚਾਹੁੰਦੇ ਆ, ਉਹ 9779801992 ਤੇ ਕਾਲ ਕਰ ਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।